ਗੁਰੂ ਖਾਲਸਾ ਜੀ, ਬਾਣੀ ਦੀ ਸੰਥਿਆ ਲੈਣੀ ਕਿੰਨੀ ਜ਼ਰੂਰੀ ਹੈ ਸਿੱਖ ਵਾਸਤੇ। ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਸਨਾ ਸਿੰਘਾਸਨਾ ਉੱਪਰ ਬਿਰਾਜੇ ਸਨ। ਅੰਮ੍ਰਿਤ ਵੇਲੇ ਦਾ ਸਮਾਂ ਗੁਰੂ ਖਾਲਸਾ ਜੀ ਚੱਲ ਰਿਹਾ ਸੀ। ਉਦੋਂ ਵੀ ਸਿੱਖ ਇੰਨੇ ਭਾਵਨਾ ਵਾਲੇ ਹੁੰਦੇ ਸਨ, ਪੰਜ ਪੰਜ ਗ੍ਰੰਥੀ ਦਾ ਗੁਰੂ ਖਾਲਸਾ ਜੀ ਨਿਤਨੇਮ ਕਰਦੇ ਸਨ ਅੰਮ੍ਰਿਤ ਵੇਲੇ। ਅੱਜ ਵੀ ਇਹੋ ਜਿਹੇ ਸਿੱਖ ਹੈਗੇ ਹਨ। ਗੁਰੂ ਖਾਲਸਾ ਜੀ, ਇੱਕ ਸਿੱਖ ਦੱਖਣੀ ਓੰਕਾਰ ਦੀ ਬਾਣੀ ਪੜ੍ਹ ਰਿਹਾ ਸੀ। ਬਾਣੀ ਦੇ ਵਿੱਚ ਪੰਕਤੀ ਆਈ, "ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ।" ਉਹਨੇ ਕੈ ਜਾਣੈ ਗੁਰ ਸੂਰਾ ਦੀ ਜਗ੍ਹਾ ਗੁਰੂ ਖਾਲਸਾ ਜੀ ਕੇ ਜਾਣੈ ਪੜ੍ਹ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਦੋਂ ਉਸਨੇ ਬਾਣੀ ਗਲਤ ਪੜ੍ਹੀ ਤਾਂ ਮਹਾਰਾਜ ਜੀਆਂ ਨੇ ਸੁਣ ਲਿਆ। ਮਹਾਰਾਜ ਜੀ ਆਸਣਾਂ ਤੇ ਬਿਰਾਜੇ ਸਨ ਤੇ ਮਹਾਰਾਜ ਜੀਆਂ ਨੇ ਆਵਾਜ਼ ਦਿੱਤੀ, "ਓ ਭਾਈ, ਬਾਣੀ ਗਲਤ ਪੜ੍ਹਦਾ ਪਿਆ ਹੈ, ਸਹੀ ਪੜ੍ਹ।" ਮਹਾਰਾਜ ਨੇ ਦੋ ਵਾਰੀ ਕਿਹਾ, ਤਿੰਨ ਵਾਰੀ ਕਿਹਾ, ਉਹ ਸਿੱਖ ਨੂੰ ਪਤਾ ਨਹੀਂ ਲੱਗਾ। ਸਿੱਖ ਬਾਣੀ ਵਿੱਚ ਹੀ ਲੀਨ ਹੋਇਆ ਪਿਆ ਸੀ, ਨਿਤਨੇਮ ਕਰਦਾ ਪਿਆ ਸੀ। ਮਹਾਰਾਜ ਜੀ ਨੇ ਆਪਣੇ ਲਾਗੋਂ ਸਿੱਖ ਨੂੰ ਆਵਾਜ਼ ਦਿੱਤੀ, ਕਹਿਣਾ ਕੀਤਾ, "ਜਾ ਭਾਈ, ਉਹ ਸਿੱਖ ਨੂੰ ਕਹਿ ਬਾਣੀ ਗਲਤ ਨਾ ਪੜ੍ਹ, ਉਹਨੂੰ ਤਾੜਨਾ ਕਰ ਜਾ ਕਰਕੇ।" ਜਦੋਂ ਸਿੱਖ ਲਾਗੇ ਗਿਆ, ਸਿੱਖ ਨੇ ਗੁਰੂ ਖਾਲਸਾ ਜੀ ਉਸ ਦੇ ਚਪੇੜਾਂ ਸੁੱਟ ਦਿੱਤੀਆਂ। ਉਦੋਂ ਭਾਵਨਾ ਵਾਲੇ ਸਿੱਖ ਜ਼ਿਆਦਾ ਸਨ, ਪਿਆਰ ਰੱਖਦੇ ਸਨ ਬਾਣੀ ਨਾਲ, ਗੁਰਾਂ ਨਾਲ ਬਹੁਤ ਹੀ ਪਿਆਰ ਰੱਖਦੇ ਸਨ। ਉਹ ਸਿੱਖ ਨੂੰ ਬਹੁਤ ਹੀ ਗੁਰੂ ਖਾਲਸਾ ਜੀ ਦੇ ਉਸ ਦੇ ਹਿਰਦੇ ਨੂੰ ਠੇਸ ਪਹੁੰਚੀ। ਮਹਾਰਾਜ ਜੀਆਂ ਦਾ ਦੀਵਾਨ ਸਜਿਆ ਹੋਇਆ ਸੀ ਤੇ ਉਹ ਸਿੱਖ ਆ ਗਿਆ। ਆ ਕਰਕੇ ਕਹਿਣ ਲੱਗਾ, "ਪਾਤਸ਼ਾਹ ਜੀਓ, ਮੈਂ ਨਿਤਨੇਮ ਕਰਦਾ ਪਿਆ ਸਾਂ ਤਾਂ ਮਹਾਰਾਜ ਜੀ, ਇੱਕ ਸਿੱਖ ਨੇ ਮੇਰੇ ਚਪੇੜਾਂ ਮਾਰ ਦਿੱਤੀਆਂ।" ਮਹਾਰਾਜ ਜੀ ਕਹਿਣ ਲੱਗੇ, "ਭਾਈ, ਤੂੰ ਬਾਣੀ ਗਲਤ ਪੜ੍ਹ ਰਿਹਾ ਸਾਂ, ਚਪੇੜਾਂ ਤੇ ਪੈਣੀਆਂ ਹੀ ਸੀ ਫਿਰ ਤੇਰੇ। ਜਦੋਂ ਤੇਰੇ ਚਪੇੜਾਂ ਪਈਆਂ, ਤੈਨੂੰ ਇੰਨਾ ਦੁੱਖ ਲੱਗਾ। ਜਿਹੜੀ ਬਾਣੀ ਹੈ, ਸਾਡੇ ਅੰਗ ਹਨ। ਜਦੋਂ ਸਾਡੇ ਅੰਗਾਂ ਨੂੰ ਵੀ ਤੋੜੇ ਮਰੋੜੇਗਾ ਤੇ ਸਾਨੂੰ ਕਿੰਨਾ ਦੁੱਖ ਲੱਗੇਗਾ।" ਫਿਰ ਸਿੱਖ ਕਹਿਣ ਲੱਗਾ, "ਮਹਾਰਾਜ ਜੀ, ਫਿਰ ਆਪ ਜੀ ਦੱਸ ਦਿਓ ਬਾਣੀ ਸਹੀ ਕਿੱਦਾਂ ਪੜ੍ਹਨੀ ਹੈ, ਸਾਨੂੰ ਤਾਂ ਗਿਆਨ ਨਹੀਂ ਹੈ ਇੰਨਾ।" ਮਹਾਰਾਜ ਜੀ ਨੇ ਉਦੋਂ ਹੁਕਮ ਕੀਤਾ, "ਕੋਈ ਨਹੀਂ ਸਿੱਖੋ, ਸਮਾਂ ਆਵੇਗਾ, ਜੰਗਾਂ ਜੁੱਧਾਂ ਤੋਂ ਵਿਹਲੇ ਹੋਵਾਂਗੇ ਤਾਂ ਤੁਹਾਨੂੰ ਬਾਣੀ ਦੇ ਅਰਥ ਕਰਾਵਾਂਗੇ, ਸੰਥਿਆ ਦਵਾਂਗੇ।" ਫਿਰ ਸੋ ਉਸ ਵਕਤ ਗੁਰੂ ਖਾਲਸਾ ਜੀ ਸਮਾਂ ਬੀਤਦਾ ਗਿਆ। ਜਦੋਂ ਗੁਰੂ ਖਾਲਸਾ ਜੀ 40 ਮੁਕਤੇ ਸ਼ਹੀਦ ਹੋਏ, ਖਿਦਰਾਣੇ ਦੀ ਢਾਬ ਤੇ ਜੰਗ ਹੋਈ, ਉਸ ਤੋਂ ਬਾਅਦ ਮਹਾਰਾਜ ਜੀ ਦਮਦਮਾ ਸਾਹਿਬ ਤੇ ਜਾ ਕਰਕੇ ਆਸਣ ਲਾਉਣਾ ਕੀਤੇ।
ਫਿਰ ਭਾਈ ਦਇਆ ਸਿੰਘ ਜੀ ਹੋਣਾਂ ਨੇ, ਸਿੱਖਾਂ ਨੇ ਆ ਕਰਕੇ ਮਹਾਰਾਜ ਜੀਆਂ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਜੀ, ਆਪ ਜੀਆਂ ਨੇ ਬਚਨ ਕੀਤੇ ਸਨ ਕਿ ਜਦੋਂ ਜੰਗਾਂ ਯੁੱਧਾਂ ਤੋਂ ਵਿਹਲੇ ਹੋਵਾਂਗੇ ਤਾਂ ਫਿਰ ਤੁਹਾਨੂੰ ਅਰਥ ਕਰਾਵਾਂਗੇ, ਸੰਥਿਆ ਦਵਾਵਾਂਗੇ। ਫਿਰ ਉਸ ਵਕਤ ਗੁਰੂ ਖਾਲਸਾ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ ਪਹਿਲੀ ਵਾਰ ਗੁਰਬਾਣੀ ਦੇ ਅਰਥ ਹੋਏ ਸੰਥਿਆ ਦੀ ਗੁਰੂ ਖਾਲਸਾ ਜੀ ਉੱਥੋਂ ਮਹਾਰਾਜ ਜੀਆਂ ਨੇ ਮਰਿਆਦਾ ਚਾਲੂ ਕੀਤੀ। ਸੱਚੇ।